ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨਵਾਦ ਆ ਜੀ, ਪਹਿਲਾਂ ਤਾਂ ਸਾਰੇ ਵੀਰ ਸਾਡੇ ਆਏ ਨੇ ਮਹਿਲ ਕਲਾਂ ਤੋਂ ਤੇ ਨਾਲ ਸਾਡੇ ਜਗਦੇਵ ਭਾਜੀ, ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਕਣਕ ਦੀ ਸੇਵਾ ਕਰਾਈ। ਨਗਰ ਦਾ, ਪੂਰੀ ਸਮੂਹ ਸੰਗਤ ਦਾ ਧੰਨਵਾਦ ਆ। ਮਹਿਲ ਕਲਾਂ ਨਗਰ ਤੋਂ ਇਹ ਸੇਵਾ ਟਰਾਲੀ ਕਣਕ ਦੀ ਵੀਰੇ ਹੁਣੀ ਲੈ ਕੇ ਆਏ ਨੇ। ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਕਰੀਬ ਅੱਠ ਸੌ ਮੈਂਬਰ ਅਸੀਂ ਇੱਥੇ ਰਹਿੰਦੇ ਆ ਇਨਸਾਈਡ, ਤੇ ਬਾਕੀ ਜਿਹੜੇ ਬਾਹਰੋਂ ਭੈਣ ਭਰਾ ਆਉਂਦੇ, ਗਿਆਰਾਂ ਬਾਰਾਂ ਸੌ ਬੰਦੇ ਦਾ ਪ੍ਰਸ਼ਾਦਾ ਤਿਆਰ ਹੁੰਦਾ ਹਰ ਰੋਜ਼, ਤੇ ਉਹਦੇ ਵਿੱਚ ਜਿੰਨਾ ਵੀ ਆਟਾ ਲੱਗਦਾ ਉਹ ਇਦਾਂ ਹੀ ਸੰਗਤਾਂ ਵੱਲੋਂ, ਭੈਣਾਂ ਭਰਾਵਾਂ ਵੱਲੋਂ ਪਹੁੰਚਦਾ ਕੀਤਾ ਜਾਂਦਾ। ਇਸ ਵਾਰ ਅਸੀਂ ਬੇਨਤੀ ਕਰੀ ਸੀ ਸੰਗਤ ਨੂੰ ਵੀ ਸਾਨੂੰ ਕਣਕ ਦੀ ਲੋੜ ਆ, ਤੇ ਉਸ ਕੜੀ ਦੇ ਵਿੱਚ ਮਹਿਲ ਕਲਾਂ ਨਗਰ ਤੋਂ ਇਹ ਕਣਕ ਦੀ ਸੇਵਾ ਲੈ ਕੇ ਆਏ ਨੇ ਵੀਰ ਹੋਣੀ, ਮੰਗੇ ਵੀਰ ਹੋਣੀ। ਸਾਰਿਆਂ ਦਾ ਬਾਈ ਸਰਪੰਚ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਜੀ ਤੁਹਾਡਾ ਤੇ ਤੁਹਾਡੇ ਨਗਰ ਦੇ ਉੱਤੇ, ਤੁਹਾਡੇ ਤੇ। ਤੁਸੀਂ ਸਰਪੰਚ ਬਣੇ ਹੋ, ਉਮੀਦ ਹੈ ਵਾਹਿਗੁਰੂ ਕਿਰਪਾ ਕਰਨ, ਤੁਸੀਂ ਚੰਗਾ ਕੰਮ ਕਰੋ, ਨਗਰ ਦਾ ਵੀ ਨਾਮ ਰੋਸ਼ਨ ਕਰੋ। ਤੇ ਅੱਜ ਤੁਸੀਂ ਇੱਥੇ ਲੈ ਕੇ ਆਏ ਹੋ ਇਹ ਸੇਵਾ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਬਾਈ ਸਾਹਿਬ। ਧੰਨਵਾਦ ਬਾਈ ਜੀ, ਧੰਨਵਾਦ। ਹੋਰ ਠੀਕ ਠਾਕ ਹੋ ਬਾਈ?
ਹਾਂ, ਠੀਕ ਹੈ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਵੀ ਲਾਹੋ।